ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਸਭ ਤੋਂ ਜ਼ਿਆਦਾ ਪਸੰਦ ਕੀਤੀ ਜਾਣ ਵਾਲੀ ਸਰਦੀਆਂ ਦੀ ਸਪੈਸ਼ਲ ਗੁੜ ਤੇ ਮੂੰਗਫਲੀ ਦੀ ਗੱਚਕ, ਜੋ ਕਿ ਬਹੁਤ ਹੀ ਕ੍ਰਿਸਪੀ, ਕਰੰਚੀ ਤੇ ਟੇਸਟੀ ਬਣ ਕੇ ਤਿਆਰ ਹੋ ਗਈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਦਾ ਟੈਕਸਚਰ ਆਇਆ। ਤੇ ਇਸ ਵੀਡੀਓ ਦੇ ਵਿੱਚ ਮੈਂ ਸਾਰੇ ਟਿਪਸ ਆ ਜਿਹੜੇ ਤੁਹਾਡੇ ਨਾਲ ਸਾਂਝੇ ਕਰੂੰਗੀ ਵੀ ਜਦੋਂ ਤੁਸੀਂ ਇਹ ਗੁੜ ਤੇ ਮੂੰਗਫਲੀ ਦੀ ਗੱਚਕ ਬਣਾਓ ਤਾਂ ਇਹ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਵੇ, ਬਿਲਕੁਲ ਵੀ ਖਰਾਬ ਨਹੀਂ ਹੋਣੀ, ਬਹੁਤ ਹੀ ਵਧੀਆ ਕਰੰਚੀ ਤੇ ਬਿਲਕੁਲ ਖਸਤਾ ਬਣ ਕੇ ਤਿਆਰ ਹੋਊਗੀ। ਸੋ ਚਲੋ ਜੀ, ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰ ਸਕਦੇ ਇੰਨੀ ਵਧੀਆ ਇਹ ਗੁੜ ਤੇ ਮੂੰਗਫਲੀ ਦੀ ਗੱਚਕ ਘਰ ਦੇ ਵਿੱਚ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਸਰਦੀਆਂ ਦੀ ਸਪੈਸ਼ਲ ਗੁੜ ਤੇ ਮੂੰਗਫਲੀ ਦੀ ਗੱਚਕ ਬਣਾ ਰਹੇ ਹਾਂ ਜੀ, ਬਿਲਕੁਲ ਬਾਜ਼ਾਰ ਵਰਗੀ, ਯਾਨੀ ਕਿ ਬਾਜ਼ਾਰ ਤੋਂ ਵੀ ਬਹੁਤ ਜ਼ਿਆਦਾ ਵਧੀਆ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਕਰੰਚੀ, ਕ੍ਰਿਸਪੀ ਤੇ ਬਿਲਕੁਲ ਕੰਚ ਦੀ ਤਰ੍ਹਾਂ ਇਹ ਬਿਲਕੁਲ ਸ਼ਾਈਨੀ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਰੈਸਪੀ ਬਣਾਉਣੀ ਆਪਾਂ ਸਿੱਖ ਲੈਂਦੇ ਹਾਂ। ਨਾ ਪੁੱਤ ਨੋ।
ਤੇ ਸਭ ਤੋਂ ਪਹਿਲਾਂ ਇਹ ਗੁੜ ਦੀ ਗੱਚਕ ਬਣਾਉਣ ਦੇ ਲਈ ਆਪਾਂ ਨੂੰ ਚਾਹੀਦੀ ਹੈ ਇੱਥੇ ਮੂੰਗਫਲੀ, ਤੇ ਮੂੰਗਫਲੀ ਹੈ ਜਿਹੜੀ ਮੈਂ ਬਾਜ਼ਾਰ ਦੇ ਵਿੱਚੋਂ ਕੱਚੀ ਲੈ ਕੇ ਆਂਦੀ ਆ। ਸੋ ਮੈਂ ਤੁਹਾਨੂੰ ਇੱਥੇ ਇਹੀ ਕਹੂੰਗੀ ਵੀ ਘਰ ਦੇ ਵਿੱਚੋਂ ਨਾ ਕੋਈ ਵੀ ਬਰਤਨ ਤੁਸੀਂ ਲੈ ਲਿਓ, ਇਸ ਤਰੀਕੇ ਦੀ ਕੌਲੀ ਜਾਂ ਬਾਟੀ, ਉਹਦੇ ਨਾਲ ਹੀ ਆਪਾਂ ਗੁੜ ਨਾਪ ਕੇ ਐਡ ਕਰਨਾ ਗਾ ਤੇ ਉਨੀ ਹੀ ਆਪਾਂ ਮੂੰਗਫਲੀ ਲੈਣੀ ਆ। ਤੇ ਇਹ ਕੱਚੀ ਮੂੰਗਫਲੀ ਮੈਂ ਬਾਜ਼ਾਰ ਦੇ ਵਿੱਚੋਂ ਮੰਗਵਾ ਲਈ ਸੀ, ਆਸਾਨੀ ਨਾਲ ਤੁਹਾਨੂੰ ਮਿਲ ਜੂਗੀ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਤਿਆਰ ਕਰਨਾ, ਯਾਨੀ ਕਿ ਆਪਾਂ ਇਹਨੂੰ ਇਸ ਤਰੀਕੇ ਨਾਲ ਹੀ ਡਰਾਈ ਰੋਸਟ ਕਰਾਂਗੇ। ਤੇ ਸਭ ਤੋਂ ਪਹਿਲਾਂ ਚੁੱਲ੍ਹੇ 'ਤੇ ਰੱਖਾਂਗੇ ਆਪਾਂ ਭਾਰੀ ਤਲੇ ਦਾ ਪੈਨ ਜਾਂ ਕੜਾਹੀ, ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਇਹ ਮੂੰਗਫਲੀ ਦੀ। ਸੋ ਸਭ ਤੋਂ ਜ਼ਰੂਰੀ ਗੱਲ ਇੱਥੇ ਇਹੀ ਹੈ ਵੀ ਜਿਹੜੀ ਆਪਾਂ ਫਲੇਮ ਹੈ ਉਹ ਸਲੋ ਮੀਡੀਅਮ ਰੱਖਣੀ ਹੈ ਤੇ ਹਾਈ ਫਲੇਮ ਨਹੀਂ ਕਰਨੀ। ਸੋ ਸਲੋ ਮੀਡੀਅਮ ਫਲੇਮ 'ਤੇ ਆਪਾਂ ਇਸ ਤਰੀਕੇ ਨਾਲ ਜਿਹੜੇ ਨੂੰ ਲਗਾਤਾਰ ਚਲਾਉਂਦੇ ਹੋਏ ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਭੁੰਨਾਂਗੇ। ਤਕਰੀਬਨ ਜਿਹੜੇ ਆਪਾਂ ਨੂੰ 5-6 ਮਿੰਟ ਲੱਗਣਗੇ ਇਹਨੂੰ ਭੁੰਨਣ ਦੇ ਲਈ। ਤੇ ਮੂੰਗਫਲੀ ਨੂੰ ਆਪਾਂ ਲੋ ਮੀਡੀਅਮ ਫਲੇਮ 'ਤੇ ਇਸ ਕਰਕੇ ਲਗਾਤਾਰ ਕੜਛੀ ਨੂੰ ਚਲਾਉਂਦੇ ਹੋਏ ਜਾਂ ਖੁਰਚਣੇ ਨੂੰ ਚਲਾਉਂਦੇ ਹੋਏ ਭੁੰਨਾਂਗੇ ਵੀ ਜਿਹੜੀ ਮੂੰਗਫਲੀ ਹੈ ਨਾ ਉਹ ਸਾਰੀਆਂ ਸਾਈਡਾਂ ਤੋਂ ਰੋਸਟ ਹੋ ਜੇ, ਵਧੀਆ ਬਣ ਕੇ ਤਿਆਰ ਹੋ ਜੇ। ਕਿਉਂਕਿ ਜੇਕਰ ਆਪਾਂ ਹਾਈ ਫਲੇਮ 'ਤੇ ਇਹਨੂੰ ਭੁੰਨਾਂਗੇ ਫਿਰ ਇਹ ਉੱਪਰੋਂ ਜਿਹੜੀ ਜਲਦੀ ਲਾਲ ਹੋ ਜੂਗੀ, ਪਰ ਵਿੱਚੋਂ ਹੈ ਜਿਹੜੀ ਮੂੰਗਫਲੀ ਉਹ ਕੱਚੀ ਰਹਿ ਜੂਗੀ। ਤੇ ਫਿਰ ਬਾਅਦ ਵਿੱਚ ਜਦੋਂ ਆਪਾਂ ਗੱਚਕ ਬਣਾਵਾਂਗੇ ਉਦੋਂ ਗੱਚਕ ਇੰਨੀ ਜ਼ਿਆਦਾ ਕ੍ਰਿਸਪੀ ਨਹੀਂ ਬਣਨੀ ਜਿੰਨੀ ਬਣਨੀ ਚਾਹੀਦੀ ਹੈ। ਇਸ ਕਰਕੇ ਮੂੰਗਫਲੀ ਨੂੰ ਆਪਾਂ ਸਹੀ ਤਰੀਕੇ ਨਾਲ ਵਧੀਆ ਹੌਲੀ ਹੌਲੀ ਭੁੰਨਾਂਗੇ।
ਇਹਦੇ ਨਾਲ ਖੇਡ ਲੈ, ਇਹਦੇ ਨਾਲ ਖੇਡ ਲੈ। ਆਜੀ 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 ਆਜੀ। ਤੇ ਹੌਲੀ ਹੌਲੀ ਜਿਹੜੀ ਇਹ ਮੂੰਗਫਲੀ ਹੈ ਇਸ ਤਰੀਕੇ ਨਾਲ ਜਿਹੜੀ ਵਧੀਆ ਭੁੱਜ ਰਹੀ ਹੈ। ਇਹਦੇ ਛਿਲਕੇ ਆ ਜਿਹੜੇ ਆਪਣੇ ਆਪ ਥੋੜ੍ਹੇ ਜਿਹੇ ਤਾਂ ਅਲੱਗ ਹੋਣੇ ਸਟਾਰਟ ਹੋ ਗਏ ਆ। ਤੇ ਤੁਸੀਂ ਨਾ ਕੱਚੀ ਮੂੰਗਫਲੀ ਹੀ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਣੀ ਆ, ਉਹਨੂੰ ਘਰੇ ਇਸ ਤਰੀਕੇ ਨਾਲ ਹੀ ਤਿਆਰ ਕਰਨਾ ਗਾ। ਫਿਰ ਹੀ ਜਿਹੜੀ ਆਪਣੀ ਇਹ ਗੁੜ ਵਾਲੀ ਗੱਚਕ ਬਣੂਗੀ ਨਾ, ਬਹੁਤ ਕ੍ਰਿਸਪੀ ਬਣੂਗੀ, ਬਹੁਤ ਕਰੰਚੀ ਬਣੂਗੀ। ਤੇ ਮੈਂ ਸਾਰੇ ਜ਼ਰੂਰੀ ਸਟੈਪ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਇਹ ਗੱਚਕ ਜਿਹੜੀ ਜਦੋਂ ਤੁਸੀਂ ਬਣਾਓ ਤਾਂ ਘਰ ਦੇ ਵਿੱਚ ਖਰਾਬ ਨਾ ਹੋਵੇ, ਬਿਲਕੁਲ ਸਹੀ ਬਣ ਕੇ ਤਿਆਰ ਹੋਵੇ।
ਤੇ ਇਸ ਤਰ੍ਹਾਂ ਜੀ ਹੌਲੀ ਹੌਲੀ ਮੂੰਗਫਲੀ ਹੈ ਜਿਹੜੀ ਭੁੱਜਣੀ ਸਟਾਰਟ ਹੋ ਗਈ ਹੈ, ਸਾਰੇ ਛਿਲਕੇ ਆ ਜਿਹੜੇ ਅਲੱਗ ਹੋਣੇ ਸਟਾਰਟ ਹੋ ਗਏ ਆ, ਤੁਸੀਂ ਦੇਖ ਸਕਦੇ ਹੋ।
ਤੇ ਹੁਣ ਜੀ ਇਸ ਤਰੀਕੇ ਨਾਲ ਮੂੰਗਫਲੀ ਨੂੰ ਵਧੀਆ ਆਪਾਂ ਹੌਲੀ ਹੌਲੀ ਭੁੰਨ ਲਿਆ ਤੇ ਵਧੀਆ ਇਹ ਲਾਲ ਹੋ ਗਈ ਹੈ ਤੇ ਇਹਦੇ ਛਿਲਕੇ ਵੀ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ ਅੱਧੇ ਅਲੱਗ ਹੋ ਗਏ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿਆਂਗੇ ਤੇ ਮੈਂ ਪੈਨ ਨੂੰ ਜਿਹੜਾ ਚੁੱਲ੍ਹੇ ਤੋਂ ਥੱਲੇ ਉਤਾਰ ਲੂੰਗੀ।
ਤੇ ਹੁਣ ਜੀ ਇੱਥੇ ਆਪਾਂ ਇੱਕ ਕੱਪੜਾ ਰੱਖ ਲਿਆ, ਕੋਈ ਵੀ ਸੂਤੀ ਕੱਪੜਾ ਜਾਂ ਇਸ ਤਰੀਕੇ ਦਾ ਪੌਣਾ ਰੱਖ ਲਿਓ ਤੇ ਇਹਦੇ ਉੱਪਰ ਆਪਾਂ ਮੂੰਗਫਲੀ ਹੈ ਜਿਹੜੀ ਇਸ ਤਰੀਕੇ ਨਾਲ ਪਾ ਦਿਆਂਗੇ। ਥੋੜ੍ਹਾ ਜਿਹਾ ਨਾ 2 ਮਿੰਟ ਇਹਨੂੰ ਠੰਡਾ ਹੋਣ ਦੇਵਾਂਗੇ ਵੀ ਜਿਹੜਾ ਇਹਦਾ ਛਿਲਕਾ ਹੈ ਨਾ, ਲਾਲ ਛਿਲਕਾ, ਇਹਨੂੰ ਆਸਾਨੀ ਨਾਲ ਅਲੱਗ ਕਰ ਸਕੀਏ। ਇਸ ਤਰੀਕੇ ਨਾਲ ਜੀ ਮੂੰਗਫਲੀ ਠੰਡੀ ਹੋ ਗਈ ਹੈ। ਹੁਣ ਆਪਾਂ ਇਹਦੇ ਛਿਲਕੇ ਆ ਜਿਹੜੇ ਅਲੱਗ ਕਰ ਦਿਆਂਗੇ। ਜਾਂ ਤਾਂ ਤੁਸੀਂ ਇਸ ਤਰੀਕੇ ਨਾਲ ਅਲੱਗ ਕਰ ਦਿਓ, ਦੇਖੋ ਆਸਾਨੀ ਨਾਲ ਸਾਰੇ ਛਿਲਕੇ ਆ ਜਿਹੜੇ ਅਲੱਗ ਹੋ ਜਾਣਗੇ। ਤੇ ਜਾਂ ਸਭ ਤੋਂ ਸੌਖਾ ਤਰੀਕਾ ਵੀ ਇਸ ਤਰੀਕੇ ਨਾਲ ਆਪਾਂ ਪੌਣੇ 'ਚ ਪਾਇਆ ਨਾ ਇਹਨੂੰ ਤੇ ਥੋੜ੍ਹਾ ਜਿਹਾ ਕ੍ਰਸ਼ ਕਰ ਦਿਓ ਇਸ ਤਰੀਕੇ ਨਾਲ, ਸਾਰੇ ਛਿਲਕੇ ਆ ਜਿਹੜੇ ਅਲੱਗ ਹੋ ਜਾਣਗੇ। ਇਸ ਕਰਕੇ ਆਪਾਂ ਇਹਨੂੰ ਠੰਡਾ ਕਰ ਲਿਆ ਸੀ। ਇਸ ਤਰ੍ਹਾਂ ਜੀ ਸਾਰੇ ਛਿਲਕੇ ਜਿਹੜੇ ਅਲੱਗ ਹੋ ਗਏ ਆ ਤੇ ਹੁਣ ਆਪਾਂ ਜਿਹੜਾ ਇਹਨੂੰ ਇਸ ਤਰੀਕੇ ਨਾਲ ਛਾਣ ਲਾਂਗੇ। ਇਸ ਤਰੀਕੇ ਦੀ ਛਾਣਨੀ ਆਪਣੇ ਘਰੇ ਹੁੰਦੀ ਆ, ਸਾਰੀ ਮੂੰਗਫਲੀ ਇਹਦੇ 'ਚ ਐਡ ਕਰ ਲਾਂਗੇ ਆਪਾਂ। ਸਭ ਤੋਂ ਸੌਖਾ ਤਰੀਕਾ ਹੈ ਤੇ ਸਮਾਂ ਵੀ ਬਹੁਤ ਘੱਟ ਲੱਗੂਗਾ। ਤੇ ਬਹੁਤ ਹੀ ਆਸਾਨੀ ਨਾਲ ਸਾਰੇ ਛਿਲਕੇ ਦੇਖੋ ਅਲੱਗ ਹੋ ਗਏ ਆ ਤੇ ਮੂੰਗਫਲੀ ਵਧੀਆ ਸਾਫ਼ ਹੋ ਜਾਊਗੀ। ਤੇ ਹੁਣ ਜੀ ਆਪਾਂ ਇਹਦੇ 2 ਹਿੱਸੇ ਕਰ ਲਾਂਗੇ ਇਸ ਤਰੀਕੇ ਨਾਲ ਨਾ, ਥੋੜ੍ਹਾ ਜਿਹਾ ਇਹਨੂੰ ਕ੍ਰਸ਼ ਕਰ ਦਿਆਂਗੇ ਵੀ ਜਿਹੜੀ ਮੂੰਗਫਲੀ ਰਹਿ ਗਈ ਨਾ ਉਹ ਵੀ ਟੁੱਟ ਜੇ ਇਸ ਤਰੀਕੇ ਨਾਲ, ਵਧੀਆ ਇੱਕ ਮੂੰਗਫਲੀ ਦੇ ਦੋ ਦੋ ਹਿੱਸੇ ਹੋ ਜਾਣ। ਤੇ ਇਸ ਤਰੀਕੇ ਨਾਲ ਜੀ ਮੂੰਗਫਲੀ ਹੈ ਜਿਹੜੀ ਆਪਾਂ ਤਿਆਰ ਕਰਕੇ ਰੱਖ ਲਈ ਹੈ, ਇਹਨੂੰ ਆਪਾਂ ਰੱਖ ਦਿੰਨੇ ਆ ਹੁਣ ਸਾਈਡ ਤੇ। ਇੱਥੇ ਜੀ ਆਪਣੇ ਕੋਲੇ ਹੈਗਾ ਇੱਕ ਲਿਫਾਫਾ ਤੇ ਇਹਨੂੰ ਨਾ ਆਪਾਂ ਗਰੀਸ ਕਰ ਲਾਂਗੇ ਘਿਓ ਜਾਂ ਤੇਲ ਨਾਲ।
ਤੇ ਹੁਣ ਜੀ ਇੱਥੇ ਆਪਾਂ ਨੂੰ ਚਾਹੀਦਾ ਗੁੜ। ਮੈਂ ਇੱਥੇ ਦੇਸੀ ਗੁੜ ਵਰਤ ਰਹੀ ਹੈਗੀ ਤੇ ਗੁੜ ਨੂੰ ਨਾ ਮੈਂ ਪਹਿਲਾਂ ਹੀ ਇਸ ਤਰੀਕੇ ਨਾਲ ਕ੍ਰਸ਼ ਕਰ ਲਿਆ ਸੀ ਥੋੜ੍ਹਾ ਜਿਹਾ। ਤੁਸੀਂ ਕਿਸੇ ਵੀ ਕੱਪੜੇ ਦੇ ਵਿੱਚ ਇਹਨੂੰ ਐਡ ਕਰਕੇ, ਕਿਸੇ ਵੀ ਸੂਤੀ ਕੱਪੜੇ 'ਚ ਐਡ ਕਰਕੇ ਤੁਸੀਂ ਵੇਲਣੇ ਦੀ ਮਦਦ ਨਾਲ ਇਹਨੂੰ ਥੋੜ੍ਹਾ ਜਿਹਾ ਕੁੱਟ ਲਿਓ, ਬਰੀਕ ਬਰੀਕ ਡਲੀਆਂ ਬਣਾ ਲਿਓ, ਜਿਸ ਤਰੀਕੇ ਨਾਲ ਮੈਂ ਇੱਥੇ ਬਣਾ ਲਈਆਂ। ਜਾਂ ਤੁਸੀਂ ਇਹਨੂੰ ਕੱਦੂਕਸ਼ ਕਰ ਲਿਓ ਜਾਂ ਫਿਰ ਕਰਦ ਦੀ ਮਦਦ ਨਾਲ ਛੋਟੇ ਛੋਟੇ ਟੁਕੜੇ ਕਰ ਲਿਓ। ਤੇ ਜਿੰਨੀ ਮੂੰਗਫਲੀ ਲੈਣੀ ਆ ਉਨਾ ਹੀ ਆਪਾਂ ਯਾਨੀ ਕਿ ਇੱਕ ਕੌਲੀ ਗੁੜ ਦੀ ਲੈਣੀ ਆ। ਤੇ ਗੁੜ ਨੂੰ ਆਪਾਂ ਜਦੋਂ ਪਹਿਲਾਂ ਹੀ ਇਸ ਤਰੀਕੇ ਨਾਲ ਛੋਟੇ ਛੋਟੇ ਟੁਕੜੇ ਕਰਕੇ ਐਡ ਕਰਾਂਗੇ ਪੈਨ ਦੇ ਵਿੱਚ ਤਾਂ ਇਹਦੇ ਨਾਲ ਸਮੇਂ ਦੀ ਬਚਤ ਹੋਊਗੀ ਤੇ ਗੁੜ ਆ ਜਿਹੜਾ ਉਹ ਜਲਦੀ ਮੈਲਟ ਹੋ ਜਾਊਗਾ। ਹੁਣ ਇਹਦੇ ਵਿੱਚ ਇੱਕ ਕੁ ਚਮਚਾ ਜਿਹੜਾ ਪਾਣੀ ਦਾ ਐਡ ਕਰਤਾ ਤੇ ਗੁੜ ਨੂੰ ਬਿਲਕੁਲ ਸਲੋ ਮੀਡੀਅਮ ਫਲੇਮ ਤੇ ਹੈ ਜਿਹੜਾ ਆਪਾਂ ਇਸ ਤਰੀਕੇ ਨਾਲ ਮੈਲਟ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੇ ਬਰੀਕ ਬਰੀਕ ਟੁਕੜੇ ਰਹਿ ਗਏ ਮੈਂ ਉਹਨਾਂ ਨੂੰ ਵੀ ਮਿਕਸ ਕਰ ਦੂੰਗੀ, ਆਸਾਨੀ ਨਾਲ ਜਿਹੜਾ ਇਹ ਮੈਲਟ ਹੋ ਜੇ। ਤੇ ਗੁੜ ਨੂੰ ਤੁਸੀਂ ਦੇਖ ਸਕਦੇ ਹੋ ਵੀ ਵਧੀਆ ਆਪਾਂ ਮੈਲਟ ਕਰ ਲਿਆ ਜੀ। ਕੁਛ ਹੀ ਸਮੇਂ ਦੇ ਵਿੱਚ ਹੈ ਜਿਹੜਾ ਗੁੜ ਚੰਗੇ ਤਰੀਕੇ ਨਾਲ ਮੈਲਟ ਹੋ ਜਾਊਗਾ ਤੇ ਵਧੀਆ ਇਹਦੇ ਵਿੱਚ ਝੱਗ ਬਣਨੀ ਸਟਾਰਟ ਹੋ ਜਾਊਗੀ ਤੇ ਇਹਦਾ ਕਲਰ ਵੀ ਹੈ ਜਿਹੜਾ ਉਹ ਹੌਲੀ ਹੌਲੀ ਚੇਂਜ ਹੋਣਾ ਸਟਾਰਟ ਹੋ ਜਾਊਗਾ। ਸੋ ਬਿਲਕੁਲ ਸਲੋ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਤਿਆਰ ਕਰਨਾ ਗਾ। ਬਸ ਇਹੀ ਚੀਜ਼ਾਂ ਦਾ ਆਪਾਂ ਇੱਕ ਦੋ ਦਾ ਜਦੋਂ ਧਿਆਨ ਰੱਖਾਂਗੇ ਤਾਂ ਗੱਚਕ ਹੈ ਜਿਹੜੀ ਬਿਲਕੁਲ ਖਰਾਬ ਨਹੀਂ ਹੁੰਦੀ, ਬਿਲਕੁਲ ਪਰਫੈਕਟ ਬਣਦੀ ਹੈ।
ਤੇ ਗੁੜ ਦੇ ਵਿੱਚ ਇਸ ਤਰੀਕੇ ਨਾਲ ਦੇਖੋ ਜੀ ਝੱਗ ਬਣਨੀ ਸਟਾਰਟ ਹੋ ਗਈ ਹੈ ਤੇ ਆਪਾਂ ਲਗਾਤਾਰ ਖੁਰਚਣੇ ਨੂੰ ਚਲਾਉਂਦੇ ਹੋਏ ਗੁੜ ਨੂੰ ਮੈਲਟ ਕਰਨਾ, ਯਾਨੀ ਕਿ ਪਕਾ ਕੇ ਤਿਆਰ ਕਰਨਾਗਾ। ਜੇ ਆਪਾਂ ਖੁਰਚਣੇ ਨੂੰ ਚਲਾਉਣਾ ਛੱਡਤਾ ਤਾਂ ਗੁੜ ਹੈ ਜਿਹੜਾ ਉਹ ਤਲੇ ਦੇ ਨਾਲ ਵੀ ਚਿਪਕ ਜੂਗਾ ਤੇ ਉਹਦੇ ਵਿੱਚ ਕੌੜਾਪਣ ਵੀ ਆ ਜੂਗਾ। ਸੋ ਜਦੋਂ ਥੋੜ੍ਹਾ ਜਿਹਾ ਆਪਾਂ ਇਹਨੂੰ ਪਕਾ ਲਿਆ ਤਾਂ ਇਸ ਤਰੀਕੇ ਨਾਲ ਪਾਣੀ ਵਾਲੀ ਕੌਲੀ ਦੇ ਵਿੱਚ ਇੱਕ ਦੋ ਬੂੰਦਾਂ ਗੁੜ ਦੀਆਂ ਐਡ ਕਰਾਂਗੇ, ਥੋੜ੍ਹਾ ਜਿਹਾ ਇਹਨੂੰ ਠੰਡਾ ਹੋਣ ਦੇਵਾਂਗੇ, ਚੈੱਕ ਕਰ ਲਾਂਗੇ। ਇਹ ਬਿਲਕੁਲ ਹਜੇ ਨਰਮ ਹੈ, ਹਜੇ ਗੁੜ ਆ ਜਿਹੜਾ ਗੱਚਕ ਬਣਾਉਣ ਦੇ ਲਈ ਤਿਆਰ ਨਹੀਂਗਾ, ਹਜੇ ਆਪਾਂ ਇਹਨੂੰ ਹੋਰ ਤਿਆਰ ਕਰਨਾਗਾ।
ਤੇ ਜਦੋਂ ਤੱਕ ਗੁੜ ਹੈ ਜਿਹੜਾ ਚੰਗੇ ਤਰੀਕੇ ਨਾਲ ਤਿਆਰ ਨਹੀਂ ਹੋ ਜਾਂਦਾ ਗੱਚਕ ਬਣਾਉਣ ਦੇ ਲਈ, ਤਾਂ ਤੁਸੀਂ 2-2 ਮਿੰਟਾਂ ਦੇ ਬਾਅਦ ਗੁੜ ਨੂੰ ਇਸ ਤਰੀਕੇ ਨਾਲ ਚੈੱਕ ਜ਼ਰੂਰ ਕਰ ਲੈਣਾ। ਕਿਸੇ ਵੀ ਕੌਲੀ ਦੇ ਵਿੱਚ ਠੰਡਾ ਪਾਣੀ ਪਾ ਕੇ ਤੁਸੀਂ ਸਾਈਡ 'ਤੇ ਰੱਖ ਲਿਓ। ਤੇ ਮੈਂ ਥੋੜ੍ਹਾ ਜਿਹਾ ਜਿਹੜਾ ਇਸ ਤਰੀਕੇ ਨਾਲ ਇਹਨੂੰ ਪਕਾ ਲਿਆ। ਫਲੇਮ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਲੋ ਰੱਖੀ ਹੈ ਮੈਂ। ਤੇ ਹੁਣ ਪਾਣੀ ਦੇ ਵਿੱਚ ਥੋੜ੍ਹੀਆਂ ਜਿਹੀਆਂ ਬੂੰਦਾਂ ਗੁੜ ਦੀਆਂ ਹੋਰ ਐਡ ਕਰਕੇ ਮੈਂ ਇਹਨੂੰ ਚੈੱਕ ਕਰ ਲੂੰਗੀ।
ਤੇ ਇਸ ਤਰ੍ਹਾਂ ਜੀ ਗੱਚਕ ਬਣਾਉਣ ਵਾਸਤੇ ਗੁੜ ਆ ਜਿਹੜਾ ਬਿਲਕੁਲ ਤਿਆਰ ਹੋ ਗਿਆ ਤੇ ਆਪਾਂ ਇੱਕ ਵਾਰੀ ਇਹਨੂੰ ਚੈੱਕ ਕਰ ਲੈਂਦੇ ਹਾਂ। ਤੇ ਇਸ ਤਰੀਕੇ ਨਾਲ ਜੀ ਆਪਾਂ ਜਿਹੜਾ ਗੁੜ ਪਾਣੀ ਦੇ ਵਿੱਚ ਛੱਡ ਕੇ ਦੇਖ ਲਾਂਗੇ ਇੱਕ ਦੋ ਬੂੰਦਾਂ, ਥੋੜ੍ਹਾ ਜਿਹਾ ਇਹਨੂੰ ਠੰਡਾ ਹੋਣ ਦੇਵਾਂਗੇ। ਤੇ ਇੱਧਰ ਤੁਸੀਂ ਖੁਰਚਣਾ ਜਾਂ ਕੜਛੀ ਜਿਸ ਦੇ ਨਾਲ ਵੀ ਬਣਾਓਗੇ ਇਹਨੂੰ ਚਲਾਉਣਾ ਨਾ ਛੱਡਿਓ, ਨਹੀਂ ਫਿਰ ਗੁੜ ਆ ਜਿਹੜਾ ਉਹ ਜਲ ਸਕਦਾ ਗਾ। ਫਲੇਮ ਤੁਸੀਂ ਸਲੋ ਰੱਖਿਓ। ਤੇ ਇੱਧਰ ਜੀ ਆਪਾਂ ਚੈੱਕ ਕਰ ਲੈਂਦੇ ਹਾਂ, ਦੇਖੋ ਤੁਸੀਂ ਬਿਲਕੁਲ ਇਸ ਤਰੀਕੇ ਦਾ ਕ੍ਰਿਸਪੀ ਗੁੜ ਆ ਜਿਹੜਾ ਬਣ ਗਿਆ, ਦੇਖੋ ਬਿਲਕੁਲ ਟੌਫੀ ਦੀ ਤਰ੍ਹਾਂ ਬਣ ਗਿਆ ਇਹ। ਹੁਣ ਜੀ ਇਹਦੇ ਵਿੱਚ ਆਪਾਂ ਦੇਸੀ ਘਿਓ ਐਡ ਕਰਾਂਗੇ, ਇੱਕ ਚਮਚਾ ਜਿਹੜਾ ਦੇਸੀ ਘਿਓ ਦਾ ਐਡ ਕਰ ਦਿਆਂਗੇ। ਇਹਦੇ ਨਾਲ ਬਹੁਤ ਵਧੀਆ ਸ਼ਾਈਨੀ ਗੱਚਕ ਬਣ ਕੇ ਤਿਆਰ ਹੋਊਗੀ। ਤੇ ਇਹਨੂੰ ਮਿਕਸ ਕਰ ਦਿਆਂਗੇ। ਤੇ ਹੁਣ ਜੀ ਇਹਦੇ ਵਿੱਚ ਜਿਹੜੀ ਮੂੰਗਫਲੀ ਆਪਾਂ ਤਿਆਰ ਕਰਕੇ ਰੱਖੀ ਸੀ ਉਹ ਐਡ ਕਰ ਦਿਆਂਗੇ ਤੇ ਨਾਲ ਦੀ ਨਾਲ ਇਹਨੂੰ ਮਿਕਸ ਕਰ ਦਿਆਂਗੇ। ਤੁਸੀਂ ਇੱਥੇ ਗੈਸ ਹੈ ਜਿਹੜੀ ਬਿਲਕੁਲ ਸਲੋ ਕਰ ਦਿਓ ਤੇ ਗੱਚਕ ਨੂੰ ਨਾਲ ਦੀ ਨਾਲ ਆਪਾਂ ਸੈੱਟ ਕਰਨਾ, ਨਹੀਂ ਇਹ ਜੰਮਣੀ ਸਟਾਰਟ ਹੋ ਜਾਂਦੀ ਹੈ। ਮੈਂ ਚੁੱਲ੍ਹੇ ਤੋਂ ਪੈਨ ਹੈ ਜਿਹੜਾ ਪਰਾਂ ਹਟਾ ਲੂੰਗੀ। ਤੇ ਇਸ ਤਰੀਕੇ ਨਾਲ ਜੀ ਜਿਹੜਾ ਲਿਫਾਫਾ ਆਪਾਂ ਤਿਆਰ ਕਰਕੇ ਰੱਖਿਆ ਸੀ ਇਹਦੇ ਉੱਪਰ ਸਾਰਾ ਇਹ ਮਿਕਸਚਰ ਜਿਹੜਾ ਐਡ ਕਰ ਦਿਆਂਗੇ। ਤਾਂ ਇੱਥੇ ਆਪਾਂ ਨੂੰ ਨਾ ਕੋਈ ਵੀ ਇਸ ਤਰੀਕੇ ਦਾ ਚਮਚਾ ਚਾਹੀਦਾ ਵੱਡਾ, ਇਹਨੂੰ ਗਰੀਸ ਕਰ ਲਿਆ ਆਪਾਂ ਘਿਓ ਨਾਲ ਤੇ ਇਹਦੀ ਮਦਦ ਨਾਲ ਆਪਾਂ ਸੈੱਟ ਕਰ ਦਿਆਂਗੇ ਜਿੰਨੀ ਕੁ ਵੀ ਆਪਾਂ ਪਤਲੀ ਗੱਚਕ ਰੱਖਣੀ ਹੈਗੀ ਉਸ ਤਰੀਕੇ ਨਾਲ, ਕਿਉਂਕਿ ਇਹ ਜਲਦੀ ਸੈੱਟ ਹੋਣ ਲੱਗ ਜਾਂਦੀ ਹੈ। ਆਪਾਂ ਨਾਲ ਦੀ ਨਾਲ ਇਹਨੂੰ ਇਸ ਤਰੀਕੇ ਨਾਲ ਵਧੀਆ ਸੈੱਟ ਕਰ ਦਿਆਂਗੇ। ਤੇ ਹੁਣ ਜੀ ਨਾਲ ਦੀ ਨਾਲ ਆਪਾਂ ਕਰਦ ਦੀ ਮਦਦ ਨਾਲ ਇਹਦੇ ਵਿੱਚ ਕੱਟ ਲਾ ਦੇਣੇ ਆ। ਬਾਅਦ ਵਿੱਚ ਗੱਚਕ ਦੇ ਪੀਸ ਹੈ ਜਿਹੜੇ ਉਹ ਅਲੱਗ ਕਰਨੇ ਬਹੁਤ ਮੁਸ਼ਕਲ ਹੋ ਜਾਂਦੀ ਹੈ ਜਦੋਂ ਇਹ ਸਖਤ ਹੋ ਜਾਂਦੀ ਹੈ। ਤੁਸੀਂ ਜਿੰਨੇ ਜਿੰਨੇ ਕੁ ਵੀ ਪੀਸ ਗੱਚਕ ਦੇ ਰੱਖਣੇ ਆ ਉਸ ਤਰੀਕੇ ਨਾਲ ਕੱਟ ਲਾ ਦਿਓ। ਦੇਖੋ ਇਹ ਸੈੱਟ ਹੋਣੀ ਸਟਾਰਟ ਹੋ ਗਈ ਹੈ। ਇਸ ਤਰੀਕੇ ਨਾਲ ਜੀ ਕੱਟ ਹੈ ਜਿਹੜੇ ਆਪਾਂ ਗੱਚਕ ਦੇ ਵਿੱਚ ਲਾਤੇ ਆ ਤੇ ਹੁਣ ਆਪਾਂ ਇਹਨੂੰ 1 ਘੰਟਾ ਜਿਹੜਾ ਸੈੱਟ ਹੋਣ ਵਾਸਤੇ ਰੱਖ ਦਿਆਂਗੇ। ਤੇ ਇਸ ਤਰੀਕੇ ਨਾਲ ਜੀ ਗੱਚਕ ਬਿਲਕੁਲ ਸੈੱਟ ਹੋ ਗਈ ਹੈ। ਦੇਖੋ ਮੈਂ ਤੁਹਾਨੂੰ ਉਠਾ ਕੇ ਦਿਖਾਉਂਦੀ ਹਾਂ, ਬਹੁਤ ਹੀ ਆਸਾਨੀ ਨਾਲ ਇਹ ਦੇਖੋ ਲਿਫਾਫੇ ਨਾਲੋਂ ਅਲੱਗ ਹੋ ਗਈ ਹੈ। ਕਿੰਨੀ ਵਧੀਆ ਇਹ ਬਣ ਕੇ ਤਿਆਰ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਇੱਕ ਪੀਸ ਹੈ ਜਿਹੜਾ ਆਪਾਂ ਕਿਨਾਰੀ ਤੋਂ ਅਲੱਗ ਕਰਕੇ ਵੀ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਬਿਲਕੁਲ ਕਰੰਚੀ, ਕ੍ਰਿਸਪੀ, ਬਿਲਕੁਲ ਬਾਜ਼ਾਰ ਵਰਗੀ, ਬਲਕਿ ਬਾਜ਼ਾਰ ਤੋਂ ਵੀ ਜ਼ਿਆਦਾ ਵਧੀਆ ਇਹ ਬਣ ਕੇ ਤਿਆਰ ਹੋਈ ਹੈ। ਤੇ ਆਪਾਂ ਸਾਰੇ ਪੀਸ ਆ ਜਿਹੜੇ ਅਲੱਗ ਕਰ ਲੈਂਦੇ ਆ। ਤੇ ਤੁਸੀਂ ਆਵਾਜ਼ ਸੁਣ ਸਕਦੇ ਹੋ ਜੀ, ਬਿਲਕੁਲ ਕਰੰਚੀ ਬਣ ਕੇ ਇਹ ਤਿਆਰ ਹੋਈ ਹੈ। ਦੇਖੋ ਜੀ, ਕਿੰਨੀ ਆਸਾਨੀ ਨਾਲ ਇਹ ਅਲੱਗ ਹੋ ਗਈ ਹੈ, ਕਿਉਂਕਿ ਆਪਾਂ ਪਹਿਲਾਂ ਹੀ ਜਿਹੜਾ ਪੀਸਾਂ ਦੇ ਵਿੱਚ ਕੱਟ ਲਾਤਾ ਸੀ ਇਸ ਤਰੀਕੇ ਨਾਲ। ਬਹੁਤ ਹੀ ਵਧੀਆ ਸ਼ਾਈਨੀ, ਬਿਲਕੁਲ ਗਲੋਸੀ ਬਣ ਕੇ ਤਿਆਰ ਹੋਈ ਹੈ ਜਿਸ ਤਰੀਕੇ ਨਾਲ ਆਪਾਂ ਬਣਾਈ ਹੈ। ਦੇਖੋ, ਇਹੀ ਨਿਸ਼ਾਨੀ ਹੁੰਦੀ ਹੈ ਗੱਚਕ ਦੀ ਵੀ ਗੱਚਕ ਹੈ ਜਿਹੜੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਈ ਹੈ। ਤੁਸੀਂ ਦੇਖ ਸਕਦੇ ਹੋ। ਦੇਖੋ, ਆਸਾਨੀ ਨਾਲ ਸਾਰੇ ਪੀਸ ਆ ਜਿਹੜੇ ਅਲੱਗ ਹੋ ਗਏ ਆ। ਕਿੰਨੀ ਵਧੀਆ ਇਹ ਬਿਲਕੁਲ ਕੱਚ ਦੀ ਤਰ੍ਹਾਂ ਬਣ ਕੇ ਤਿਆਰ ਹੋਈ ਹੈ। ਟੈਕਸਚਰ ਤੁਸੀਂ ਇਹਦਾ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ ਹੈਗਾ। ਹਰਫ ਪਹਿਲਾਂ 'ਚ ਹੀ ਖਾਣ ਬੈਠ ਗਿਆ, ਦੇਖ ਲੈ ਮੈਨੂੰ ਸਰਵ ਵੀ ਨਹੀਂ ਕਰਨ ਦਿੱਤੀ। ਕਿਵੇਂ ਬਣੀ ਹਰਫ?
ਬਹੁਤ ਟੇਸਟੀ।
ਪੂਰੀ ਟੇਸਟੀ। ਪਹਿਲਾਂ ਖਾ ਲਾ ਫਿਰ ਦੱਸ। ਹਰਫ ਨੂੰ ਗੱਚਕ ਬਾਹਲੀ ਸਵਾਦ ਲੱਗੀ, ਕਹਿੰਦਾ ਮੰਮਾ ਬਹੁਤ ਜ਼ਿਆਦਾ ਟੇਸਟੀ ਬਣੀ ਹੈ, ਬਾਜ਼ਾਰ ਵਾਲੀ ਗੱਚਕ ਨਾਲੋਂ ਵੀ ਜ਼ਿਆਦਾ ਵਧੀਆ ਬਣੀ ਹੈ। ਤੇ ਦੇਖੋ, ਕਿਨਾਰੀਆਂ ਤੋਂ ਜਿਹੜੇ ਆਪਾਂ ਪੀਸ ਕੱਢੇ ਸੀ ਨਾ, ਇੰਨੇ ਕੁ ਬਚੇ ਆ, ਸਾਰੇ ਖਾ ਗਏ ਫੈਮਿਲੀ ਮੈਂਬਰ। ਸੋ ਬਹੁਤ ਟੇਸਟੀ ਬਣਦੀ ਹੈ ਇਹ, ਤੁਸੀਂ ਵੀ ਜ਼ਰੂਰ ਘਰੇ ਟਰਾਈ ਕਰਿਓ ਜੀ। ਤੇ ਇਸ ਤਰੀਕੇ ਨਾਲ ਜੀ ਝਟਪਟ ਇਹ ਗੱਚਕ ਜਿਹੜੀ ਆਪਾਂ ਘਰ ਦੇ ਵਿੱਚ ਬਣਾ ਲਈ ਆ, ਬਹੁਤ ਹੀ ਵਧੀਆ, ਬਾਜ਼ਾਰ ਤੋਂ ਵੀ ਕਿਤੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ, ਬਿਲਕੁਲ ਸਾਫ ਸੁਥਰੇ ਢੰਗ ਨਾਲ।
ਸਾਰੀ ਚੱਕ ਦੋ।
ਇੱਕ ਟੁਕੜਾ ਖਾਣਾ, ਇੱਕ ਖਾਣਾ ਬਾਈ ਨੂੰ ਦੇ ਦੇ, ਹਰਫ ਨੂੰ ਦੇ ਦੇ, ਹਰਫ ਨੂੰ ਦੇ ਦੇ। ਹਰਫ ਖਾ ਕੇ ਦੱਸ, ਠੀਕ ਹੈ? ਵੈਸੇ ਤੂੰ ਪਹਿਲਾਂ ਖਾ ਲਈ, ਦੋ ਟੁਕੜੇ ਮਿਲਣਗੇ, ਠੀਕ ਹੈ? ਤੇ ਬਹੁਤ ਹੀ ਵਧੀਆ ਜੀ ਗੱਚਕ ਆਪਾਂ ਘਰ ਦੇ ਵਿੱਚ ਬਣਾ ਲਈ ਆ। ਸੋ ਜ਼ਰੂਰ ਘਰ ਦੇ ਵਿੱਚ ਤੁਸੀਂ ਇਸ ਰੈਸਪੀ ਨੂੰ ਟਰਾਈ ਕਰਿਓ, ਯਾਨੀ ਕਿ ਗੁੜ ਅਤੇ ਮੂੰਗਫਲੀ ਦੀ ਗੱਚਕ ਜ਼ਰੂਰ ਬਣਾਇਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਅਦ ਦੇ ਵਿੱਚ। ਤੇ ਆਪਾਂ ਮਿਲਾਂਗੇ ਜੀ ਨੈਕਸਟ ਵੀਡੀਓ ਦੇ ਨਾਲ। ਜਾਂਦੇ ਜਾਂਦੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।